ਸਨਮਾਨਯੋਗ ਚਵਰ ਤਖਤ ਤੇ ਸੁਭਾਈਮਾਨ ਦੀਨ ਦੁਨੀਆ ਦੇ ਮਾਲਕ, ਬਾਣੀ ਕੇ ਬੋਹਿਥ ਸ਼ਬਦ ਗੁਰੂ, ਹਾਜ਼ਰਾ ਹਜ਼ੂਰ ਤਖਤਾਂ ਤੇ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਕੀ ਆਤਮਿਕ ਜੋਤ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜਮਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਰਹਿਮਤ ਹੋਈ ਹੈ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਸੁਬਹ ਅੰਮ੍ਰਿਤ ਵੇਲੇ ਤੋਂ ਆਪਣੇ ਤਖਤਾਂ ਤੇ ਸੁਭਾਈਮਾਨ ਹੋ ਕੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੇ ਹਨ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਕਿਰਪਾ ਕਰਦਿਆਂ ਹੋਇਆਂ ਸਾਡੇ ਇਸ ਉਲਝੇ ਜੀਵਨ ਤੇ ਸਤਿਗੁਰਾਂ ਨੇ ਮਿਹਰ ਕੀਤੀ ਹੈ, ਵਡਿਆਈ ਬਖਸ਼ੀ ਹੈ ਸਤਿਗੁਰਾਂ ਨੇ ਦਰੋਂ ਘਰੋਂ। ਆਪਣੇ ਮੁਖਾਰਬਿੰਦ ਚੋਂ ਪਾਵਨ ਹੁਕਮ ਬਖਸ਼ ਕੇ ਸਾਡੇ ਇਸ ਉਲਝੇ ਜੀਵਨ ਨੂੰ ਸੇਧ ਬਖਸ਼ੀ ਹੈ, ਜੀਵਨ ਜਿਉਣ ਦੀ ਜਾਚ ਸਿਖਾਈ ਹੈ ਸਤਿਗੁਰਾਂ ਨੇ। ਆਓ ਜਿਤਨੇ ਕੁ ਸਰੀਰ ਤਨ ਕਰਕੇ ਹਾਜ਼ਰੀਆਂ ਲਵਾ ਰਹੇ ਹੋ, ਮਨ ਕਰਕੇ ਇਕਾਗਰਤਾ ਬਣਾਈਏ, ਗੁਰੂ ਦੀ ਵਡਿਆਈ ਦੇ ਪਾਤਰ ਬਣੀਏ। ਇਸ ਭਾਗ ਭਰੀਆਂ ਘੜੀਆਂ ਤੋਂ ਲਾਹੇ ਪ੍ਰਾਪਤ ਕਰੀਏ, ਗੁਰੂ ਵਾਲੇ ਬਣੀਏ, ਕਿਉਂਕਿ ਸਤਿਗੁਰੂ ਜੀ ਰੋਜ਼ਾਨਾ ਬਾਣੀ 'ਚ ਸਮਝਾਉਂਦੇ ਨੇ ਸਾਨੂੰ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਰੋਜ਼ਾਨਾ ਸਾਨੂੰ ਆਨੰਦ ਸਾਹਿਬ ਵਿੱਚ ਸਮਝਾਉਂਦੇ ਨੇ ਬੜੇ ਪਿਆਰ ਨਾਲ। ਸਤਿਗੁਰੂ ਜੀ ਕਹਿੰਦੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ। ਕਹਿੰਦੇ ਜੇ ਕੋਈ ਸਿੱਖ ਗੁਰੂ ਦੇ ਸਾਹਮਣੇ ਸੁਰਖਰੂ ਹੋਣਾ ਚਾਹੁੰਦਾ ਹੈ, ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਹੋਵੈ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ ਗੁਰ ਨਾਲੇ।
ਜੋ ਸਿੱਖ ਇਹ ਚਾਹੁੰਦਾ ਹੈ ਕਿ ਕਿਸੇ ਲੁਕਵੇਂ ਖੋਟ ਕਾਰਨ ਮੈਨੂੰ ਉਸ ਗੁਰੂ ਅੱਗੇ ਅੱਖਾਂ ਸਾਹਮਣੇ ਨੀਵੀਆਂ ਕਰਨੀਆਂ ਪੈਣ, ਗੁਰੂ ਅੱਗੇ ਝੁਕਣਾ ਪਵੇ, ਤਾਂ ਇੱਕੋ ਹੀ ਰਸਤਾ ਹੈ। ਸਤਿਗੁਰੂ ਜੀ ਕਹਿੰਦੇ, ਸੱਚੇ ਦਿਲੋਂ ਗੁਰੂ ਦੇ ਚਰਨਾਂ ਵਿੱਚ ਟਿਕੇ ਰਹਿਣਾ। ਗੁਰੂ ਅੱਗੇ ਕਹਿੰਦੇ ਜੇ ਸ਼ਰਮਿੰਦਾ ਨਹੀਂ ਨਾ ਹੋਣਾ, ਜੇ ਅੱਖਾਂ ਨੀਵੀਆਂ ਨਹੀਂ ਕਰਨੀਆਂ, ਤਾਂ ਸਤਿਗੁਰੂ ਜੀ ਕਹਿੰਦੇ, ਪਿਆਰਿਆ, ਇੱਕੋ ਹੀ ਰਸਤਾ ਹੈ, ਸੱਚੇ ਦਿਲੋਂ ਗੁਰੂ ਦਾ ਨਾਮ ਜਪ ਲੈ, ਗੁਰੂ ਦੇ ਚਰਨਾਂ ਵਿੱਚ ਟਿਕੇ ਰਹਿ। ਗੁਰ ਕੇ ਚਰਨ ਹਿਰਦੈ ਧਰੈ ਅੰਤਰ ਆਤਮੈ ਸਮਾਲੇ। ਸਿੱਖ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਥਾਂ ਦੇਵੇ ਤਾਂ ਸਤਿਗੁਰੂ ਜੀ ਕਹਿੰਦੇ ਆਪਣੇ ਆਤਮਿਕ ਦੇ ਆਨੰਦ ਨੂੰ ਸੰਭਾਲ ਰੱਖੇ। ਗੁਰ ਕੇ ਚਰਨ ਹਿਰਦੈ ਧਰੈ ਅੰਤਰ ਆਤਮੈ ਸਮਾਲੇ। ਜਿਹੜਾ ਗੁਰੂ ਦਾ ਪਿਆਰਾ, ਜਿਹੜਾ ਸਿੱਖ ਕਹਿੰਦੇ ਗੁਰੂ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ, ਸ਼ਬਦ ਨੂੰ ਜੀਵਨ ਵਿੱਚ ਲਾਗੂ ਕਰ ਲੈਂਦਾ ਹੈ, ਕਹਿੰਦੇ ਆਪਣੇ ਅੰਦਰ ਉਹਨਾਂ ਦੇ ਆਤਮਿਕ ਆਨੰਦ ਦੀ ਲੋ ਚੱਲ ਪੈਂਦੀ ਹੈ। ਫਿਰ ਸਤਿਗੁਰੂ ਜੀ ਕਹਿੰਦੇ, ਆਪ ਛੱਡ ਸਦਾ ਰਹਿ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਇ। ਕਹਿੰਦੇ ਜਿਹੜਾ ਆਪਾ ਭਾਵ ਛੱਡ ਕੇ, ਆਪਣੇ ਆਪ ਦੀਆਂ ਖਾਮੀਆਂ ਨੂੰ ਛੱਡ ਕੇ, ਆਪਣੀ ਮਾਇਆ ਦੇ ਲੋਭ ਨੂੰ, ਹੰਕਾਰ ਨੂੰ ਛੱਡ ਕੇ ਗੁਰੂ ਅੱਗੇ ਆ ਬੈਠਦਾ ਹੈ। ਸਤਿਗੁਰੂ ਜੀ ਕਹਿੰਦੇ, ਫਿਰ ਗੁਰੂ ਤੋਂ ਬਿਨਾਂ ਕਿਸੇ ਹੋਰ ਆਤਮ ਜੀਵਨ ਦਾ, ਆਤਮ ਆਨੰਦ ਦਾ ਵਸੀਲਾ ਨਾ ਸਮਝੇ। ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨਾ ਕੋਇ। ਕਹਿੰਦੇ ਗੁਰੂ ਤੋਂ ਬਿਨਾਂ ਨਹੀਂ ਕੋਈ ਹੋਰ ਹੈਗਾ, ਗੁਰੂ ਤੋਂ ਬਿਨਾਂ ਕੋਈ ਮੁਕਤੀ ਦਿਵਾਉਣ ਵਾਲਾ ਨਹੀਂ ਪਿਆਰਿਓ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਗੁਰੂ ਨਾਨਕ ਵਡਿਆਈ ਬਖਸ਼ਦਾ ਹੈ। ਗੁਰੂ ਨਾਨਕ ਆਖਦੇ ਨੇ ਕਿ ਹੇ ਸੰਤ ਜਨੋ ਸੁਣੋ, ਹੇ ਸਿੱਖੋ, ਖਿੜੇ ਰਹਿਣਾ ਮੱਥੇ ਹਰ ਸਕਦਾ ਹੈ, ਉਸ ਦੇ ਅੰਦਰ ਆਤਮਿਕ ਦਾ ਖੇੜਾ ਹੋ ਸਕਦਾ ਹੈ, ਉਹੀ ਆਨੰਦ ਮਾਣ ਸਕਦਾ ਹੈ ਜਿਹੜਾ ਗੁਰੂ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਜਿਹਦੇ ਅੰਦਰ ਵਿੱਚ ਲੋ ਪੈਦਾ ਹੋ ਜਾਂਦੀ ਹੈ, ਨਾਮ ਦੀ ਘੜੀ ਚੱਲ ਪੈਂਦੀ ਹੈ, ਉਹ ਫਿਰ ਗੁਰੂ ਦੇ ਸਦਾ ਅੰਗ ਸੰਗ ਰਹਿੰਦਾ। ਨਹੀਂ ਤਾਂ ਸਤਿਗੁਰਾਂ ਨੇ ਨਾਲ ਹੀ ਇਹ ਵੀ ਸਮਝਾਤਾ ਹੈ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਕਹਿੰਦੇ ਜਿਹੜੇ ਗੁਰੂ ਤੋਂ ਬੇਮੁਖ ਹੋ ਜਾਂਦੇ ਨੇ ਨਾ ਪਿਆਰਿਓ, ਜਿਹੜੇ ਮਨੁੱਖ ਗੁਰੂ ਵੱਲੋਂ ਮੂੰਹ ਮੋੜ ਲੈਂਦੇ ਹਨ, ਉਹਨਾਂ ਨੂੰ ਆਤਮ ਆਨੰਦ ਨਸੀਬ ਨਹੀਂ ਹੁੰਦਾ। ਉਹਨਾਂ ਨੂੰ ਕਦੇ ਵੀ ਕਿਸੇ ਤਰ੍ਹਾਂ ਦੀ ਵਡਿਆਈ ਨਹੀਂ ਮਿਲਦੀ, ਠੋਕਰਾਂ ਮਿਲਦੀਆਂ ਰਹਿੰਦੀਆਂ ਨੇ। ਗੁਰੂ ਤੋਂ ਬਿਨਾਂ ਮਾਇਆ ਦੇ ਪ੍ਰਭਾਵ ਤੋਂ ਖਲਾਸੀ ਨਹੀਂ ਮਿਲ ਸਕਦੀ। ਜਿੱਥੇ ਮਾਇਆ ਦੇ ਮੋਹ ਦੇ ਕਾਰਨ ਸਹਿਮ ਹੈ, ਉੱਥੇ ਆਤਮਿਕ ਆਨੰਦ ਪਰਲ ਨਹੀਂ ਸਕਦਾ। ਭਾਵ ਜਿੱਥੇ ਹੰਕਾਰ ਹੈ, ਲੋਭ ਹੈ, ਕ੍ਰੋਧ ਹੈ, ਉੱਥੇ ਕਦੇ ਗੁਰੂ ਦਾ ਵਾਸਾ ਨਹੀਂ ਪੈ ਸਕਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹ ਗੁਰੂ ਵੱਲੋਂ ਸਦਾ ਬੇਮੁਖ ਰਹਿੰਦੇ ਹਨ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ ਪੁੱਛੋ ਵੇਖੀਆ ਜਾਏ। ਬੇਸ਼ੱਕ ਕਹਿੰਦੇ ਵਿਚਾਰਵਾਨਾਂ ਤੋਂ ਬਿਨਾਂ, ਵਿਚਾਰਵਾਨਾਂ ਤੋਂ ਜਾ ਕੇ ਪੁੱਛ ਲਵੋ, ਤਸੱਲੀ ਕਰ ਲਵੋ, ਇਹ ਗੱਲ ਪੱਕੀ ਹੈ, ਗੁਰੂ ਤੋਂ ਬਿਨਾਂ ਕਿਸੇ ਵੀ ਹੋਰ ਥਾਂ ਤੋਂ ਮਾਇਆ ਦੇ ਬੰਧਨਾਂ ਦੀ ਖਲਾਸੀ ਨਹੀਂ ਮਿਲਣੀ। ਜਿੰਨਾ ਚਿਰ ਮਹਾਰਾਜ ਕਹਿੰਦੇ ਬਾਣੀ ਦਾ ਪ੍ਰਭਾਵ ਨਹੀਂ ਨਾ ਤੇਰੇ ਜੀਵਨ ਵਿੱਚ ਆਉਂਦਾ, ਓਨਾ ਚਿਰ ਖਲਾਸੀ ਨਹੀਂ ਪੈਣੀ। ਤੇ ਨਹੀਂ ਤਾਂ ਫਿਰ ਸਤਿਗੁਰੂ ਜੀ ਕਹਿੰਦੇ ਅਨੇਕ ਜੂਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨਾ ਪਾਈ। ਫਿਰ ਸਤਿਗੁਰੂ ਜੀ ਕਹਿੰਦੇ ਮੋਹ ਵਿੱਚ ਫਸਿਆਂ ਦੇ ਮਨੁੱਖ ਅਨੇਕਾਂ ਜੂਨਾਂ ਵਿੱਚ ਭਟਕਦਾ ਰਹਿੰਦਾ ਹੈ, ਆਉਣ ਜਾਣ ਚੱਲਿਆ ਹੀ ਰਹਿੰਦਾ ਹੈ। ਗੁਰੂ ਦੀ ਸ਼ਰਨ ਤੋਂ ਬਿਨਾਂ ਇਹ ਮੋਹ ਦੀ ਖਲਾਸੀ ਨਹੀਂ ਮਿਲਣੀ। ਗੁਰੂ ਤੋਂ ਬਿਨਾਂ ਛੁਟਕਾਰਾ ਨਹੀਂ ਹੋਣਾ। ਗੁਰੂ ਤੋਂ ਬਿਨਾਂ, ਗੁਰੂ ਦੇ ਚਰਨੀ ਲੱਗਿਆਂ ਮਾਇਆ ਤੋਂ ਛੁਟਕਾਰਾ ਨਹੀਂ ਮਿਲਣਾ, ਕਿਉਂਕਿ ਗੁਰੂ ਸਹੀ ਜੀਵਨ ਦਾ ਮਾਰਗ ਉਪਦੇਸ਼ ਸੁਣਾਉਂਦਾ ਹੈ। ਸਤਿਗੁਰੂ ਜੀ ਕਹਿੰਦੇ ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰ ਸਭ ਸੁਣਾਏ। ਜਿਹੜਾ ਚੱਲ ਕੇ ਗੁਰੂ ਦੀ ਚਰਨੀ ਲੱਗ ਜਾਂਦਾ ਹੈ ਪਿਆਰਿਓ, ਉਹਨਾਂ ਨੂੰ ਮੋਹ ਦੀ ਖਲਾਸੀ ਮਿਲ ਜਾਂਦੀ ਹੈ, ਮੋਹ ਤੋਂ ਛੁਟਕਾਰਾ ਮਿਲਦਾ, ਕਿਉਂਕਿ ਗੁਰੂ ਹੀ ਅਸਲ ਜੀਵਨ ਦਾ ਮਾਰਗ ਦਾ ਉਪਦੇਸ਼ ਸੁਣਾਉਂਦਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਗੁਰੂ ਕਿਰਪਾ ਕਰਦਾ ਹੈ ਪਿਆਰਿਓ, ਗੁਰੂ ਤੋਂ ਬਿਨਾਂ ਮਾਇਆ ਦੇ ਬੰਧਨ ਦੀ ਰਜਾਈ ਨਹੀਂ ਮਿਲਦੀ, ਮਾਇਆ ਦੇ ਬੰਧਨਾਂ ਤੋਂ ਆਜ਼ਾਦੀ ਨਹੀਂ ਮਿਲਦੀ। ਇਸ ਮੁਕਤੀ ਤੋਂ ਬਿਨਾਂ ਆਤਮ ਆਨੰਦ ਦੀ ਪ੍ਰਾਪਤੀ ਨਹੀਂ ਹੋਣੀ। ਜਿੰਨਾ ਚਿਰ ਮਨੁੱਖ ਮੋਹ ਵਿੱਚ ਹੈ, ਲੋਭ ਵਿੱਚ ਹੈ, ਹੰਕਾਰ ਵਿੱਚ ਹੈ, ਓਨਾ ਚਿਰ ਸਤਿਗੁਰੂ ਜੀ ਕਹਿੰਦੇ ਮੋਹ ਤੋਂ ਛੁਟਕਾਰਾ ਨਹੀਂ ਮਿਲਣਾ। ਇਸ ਕਰਕੇ ਜਿੰਨਾ ਚਿਰ ਜਿਹੜਾ ਮਨੁੱਖ ਗੁਰੂ ਤੋਂ ਵਾਂਝਾ ਹੈ, ਗੁਰੂ ਦੀ ਸੰਗਤ ਨਹੀਂ ਕਰਦਾ, ਸਤਿਗੁਰੂ ਜੀ ਕਹਿੰਦੇ ਫਿਰ ਉਹ ਜੰਮਣ ਮਰਨ ਦੇ ਗੇੜ ਵਿੱਚ ਤੁਰਿਆ ਹੀ ਰਹਿੰਦਾ ਹੈ। ਇਸ ਕਰਕੇ ਆਓ ਮਨ ਕਰਕੇ ਜੁੜੀਏ।
ਗੁਰੂ ਕਿਰਪਾ ਕਰਦਾ, ਐਸੀ ਮੱਤ ਦੀਜੈ ਮੇਰੇ ਠਾਕੁਰ ਸਦਾ ਸਦਾ ਧਿਆਈ। ਗੁਰੂ ਨੂੰ ਕਹੀਏ, ਗੁਰੂ ਅੱਗੇ ਅਰਦਾਸ ਕਰੀਏ, ਗੁਰੂ ਸਾਨੂੰ ਮੱਤ ਬਖਸ਼ੇ। ਗੁਰੂ ਤੋਂ ਵਡਿਆਈ ਦੇ ਪਾਤਰ ਬਣੀਏ, ਗੁਰੂ ਦੀ ਆਗਿਆ ਵਿੱਚ ਰਹਿ ਕੇ ਜੀਵਨ ਜਿਉਣ ਦੀ ਜਾਚ ਸਿੱਖੀਏ। ਆਓ ਸਾਰੇ ਮਨ ਕਰਕੇ ਜੁੜੀਏ। ਜਿਤਨਾ ਕੁ ਸਤਿਗੁਰਾਂ ਨੇ ਸਾਨੂੰ ਸਮਾਂ ਬਖਸ਼ਿਆ ਹੈ, ਇਸ ਥੋੜ੍ਹੇ ਜਿਹੇ ਸਮੇਂ ਤੋਂ ਬਹੁਤਾ ਲਾਹਾ ਪ੍ਰਾਪਤ ਕਰ ਲਈਏ, ਤਾਂ ਜੋ ਇਹ ਸਾਡੀਆਂ ਘੜੀਆਂ ਵੀ ਲੇਖੇ ਵਿੱਚ ਲੱਗ ਜਾਣ, ਗੁਰੂ ਵਾਲੇ ਬਣ ਜਾਈਏ। ਗੁਰੂ ਸਾਹਿਬ ਨੇ ਕਿਰਪਾ ਕੀਤੀ ਅੱਜ ਧਨਾਸਰੀ ਰਾਗ ਵਿੱਚ ਪੰਚਮ ਪਾਤਸ਼ਾਹ ਨੇ। ਪੰਚਮ ਪਾਤਸ਼ਾਹ ਬੜੇ ਪਿਆਰ ਨਾਲ ਸਮਝਾਉਂਦੇ ਨੇ ਕਿ ਭਾਈ, ਜਿਹੜਾ ਸਾਡਾ ਗੁਰੂ ਹੈ ਨਾ ਸਮਰੱਥ, ਉਹ ਸਾਡੇ ਜੀਵਨ ਦਾ ਨਾਇਕ ਹੈ। ਉਹ ਸਾਨੂੰ ਜੀਵਨ ਦੇ ਵਿੱਚ ਸਹੀ ਰਸਤੇ ਦੀ ਜਾਂਚ ਸਿਖਾਉਂਦਾ ਹੈ। ਉਹਦੇ ਬੇਅੰਤ ਗੁਣ ਹਨ, ਉਹਦੀ ਮਹਿਮਾ ਕਥਨ ਨਹੀਂ ਕੀਤੀ ਜਾ ਸਕਦੀ। ਆਓ ਸਾਰੇ ਅੱਜ ਗੁਰੂ ਦੀ ਮਹਿਮਾ ਵਿੱਚ ਜੁੜੀਏ ਅਤੇ ਗੁਰੂ ਨੂੰ ਜੀਵਨ ਵਿੱਚ ਲਾਗੂ ਕਰਕੇ, ਜੀਵਨ ਵਿੱਚ ਧਾਰਨ ਕਰਕੇ ਜੀਵਨ ਜਿਉਣ ਦੀ ਜਾਚ ਸਿੱਖ ਲਈਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਸਤਿਗੁਰੂ ਜੀ ਰਹਿਮਤ ਕਰਦੇ ਨੇ, ਕਹਿੰਦੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਪ੍ਰਤਪਾਲਕ ਭਾਵ ਪਾਲਣ ਵਾਲਾ, ਨਾਇਕ ਭਾਵ ਆਗੂ। ਸਤਿਗੁਰੂ ਜੀ ਕਹਿੰਦੇ ਭਾਈ ਇਹ ਗੱਲ ਯਾਦ ਰੱਖੀਂ, ਇਹਨੂੰ ਮਨ ਵਿੱਚ ਟਿਕਾ ਲਈਂ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਸਭ ਨੂੰ ਦਾਤਾਂ ਦੇਣ ਵਾਲਾ ਹੈ। ਉਹ ਮਾਲਕ ਤੂੰ ਸਭਨਾਂ ਥਾਂ ਦਾ, ਸਭਨਾਂ ਨੂੰ ਪਾਲਣ ਵਾਲਾ ਹੈ, ਸਾਡੇ ਜੀਵਨ ਦਾ ਆਗੂ ਹੈ, ਜੀਵਨ ਦੀ ਅਗਵਾਈ ਦੇਣ ਵਾਲਾ ਸਾਡਾ ਉਹ ਪ੍ਰਤਪਾਲਕ ਖਸਮ ਹੈ, ਉਹ ਸਾਡਾ ਰੱਖਿਅਕ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਜੀਵਨ ਦੀ ਅਗਵਾਈ ਕਰਨ ਵਾਲਾ ਉਹ ਪ੍ਰਭੂ ਸਾਡਾ ਖਸਮ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਕਹਿੰਦੇ ਉਹ ਅਕਾਲ ਪੁਰਖ ਸਾਡੀ ਇੱਕ ਇੱਕ ਛਿੰਨ, ਅੱਖਾਂ ਦੇ ਝਪਕਣ ਜਿੰਨੀ ਸਾਡੀ ਪਾਲਣਾ ਕਰਦਾ ਹੈ ਤੇ ਸਾਰੇ ਜੀਵ ਉਸ ਦੇ ਬੱਚੇ ਹਨ, ਉਸ ਦੇ ਸਹਾਰੇ ਹੀ ਜਿਉਂਦੇ ਹਨ, ਉਸ ਦੇ ਸਹਾਰੇ ਹੀ ਤੁਰੇ ਫਿਰਦੇ ਹਨ। ਉਹ ਸਭਨਾਂ ਦੇ ਜੀਵਨ ਦੀ ਅਗਵਾਈ ਕਰਨ ਵਾਲਾ ਅਕਾਲ ਪੁਰਖ ਹੈ, ਸਭ ਦੀ ਪਾਲਣ ਕਰ ਰਿਹਾ ਹੈ, ਉਸ ਦੇ ਬੱਚੇ ਉਸ ਦੇ ਸਹਾਰੇ ਹਨ। ਜਿਹਵਾ ਏਕ ਕਵਨ ਗੁਣ ਕਹੀਐ, ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਮਨੁੱਖ ਦੀ ਇੱਕ ਜੀਭ ਹੈ ਤੇ ਗੁਰੂ ਦੇ ਗੁਣ ਬੇਅੰਤ ਹਨ। ਕਿਹੜੇ ਕਿਹੜੇ ਗੁਣ ਦੱਸੇ ਜਾਣ? ਕਹਿੰਦੇ ਗੁਰੂ ਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਈਐ। ਕਹਿੰਦੇ ਭਾਈ ਮਨੁੱਖ ਦੀ ਤਾਂ ਜੀਭ ਇੱਕ ਹੈ, ਪਰ ਗੁਰੂ ਦੇ ਗੁਣ ਕਵਣ ਹਨ, ਬੇਅੰਤ ਹਨ। ਉਹ ਜਿਹਵਾ ਨਾਲ ਬਿਆਨ ਨਹੀਂ ਕੀਏ ਜਾਂਦੇ। ਗੁਰੂ ਦੇ ਗੁਣਾਂ, ਮਾਲਕ ਦੇ ਗੁਣ ਬੇਅੰਤ ਹਨ। ਕਿਸੇ ਵੀ ਪਾਸੋਂ ਗੁਰੂ ਦੇ ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਦਾ। ਉਹ ਆਦਿ ਤੋਂ ਲੈ ਕੇ ਜੁਗਾਦਿ ਤੱਕ ਸੱਚ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਿਆਰਿਓ, ਉਹ ਜੁਗਾਂ ਜੁਗੰਤਰਾਂ ਤੋਂ ਚੱਲਿਆ ਆ ਜਾ ਰਿਹਾ ਹੈ। ਕਹਿੰਦੇ ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਦਾ। ਇਸ ਕਰਕੇ ਗੁਰੂ ਸੋਝੀ ਬਖਸ਼ਦਾ ਹੈ, ਗੁਰੂ ਵਡਿਆਈ ਬਖਸ਼ਦਾ ਹੈ। ਸਾਡੇ ਕੀਤੇ ਕਰਮਾਂ ਨੂੰ ਨਾਸ ਕਰਕੇ ਸਾਨੂੰ ਜੀਵਨ ਜਿਉਣ ਦੀ ਜੁਗਤ ਬਖਸ਼ਦਾ ਹੈ। ਗੁਰੂ ਦੀ ਵਡਿਆਈ ਦੇ ਪਾਤਰ ਬਣਿਆ ਕਰੋ, ਨਾਮ ਜਪਿਆ ਕਰੋ। ਸਤਿਗੁਰੂ ਜੀ ਕਹਿੰਦੇ, ਕੋਟ ਅਪਰਾਧ ਹਮਾਰੇ ਖੰਡੋ ਅਨਿਕ ਵਿਧੀ ਸਮਝਾਵੋ। ਜਿਹੜਾ ਗੁਰੂ ਦੇ ਗੁਣਾਂ ਨੂੰ ਜੀਵਨ ਵਿੱਚ ਲਾਗੂ ਕਰ ਲੈਂਦਾ ਹੈ, ਗੁਰੂ ਨੂੰ ਜੀਵਨ ਵਿੱਚ ਧਾਰਨ ਕਰ ਲੈਂਦਾ ਹੈ, ਚੰਗੇ ਕਰਮ ਕਰਨੇ ਸ਼ੁਰੂ ਕਰ ਦਿੰਦਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਕੋਟ ਅਪਰਾਧ, ਕੋਟ ਭਾਵ ਕਰੋੜਾਂ, ਅਪਰਾਧ ਭਾਵ ਅਪਰਾਧ, ਕੀਤੀਆਂ ਗਲਤੀਆਂ, ਕੁਕਰਮ। ਸਤਿਗੁਰੂ ਜੀ ਕਹਿੰਦੇ ਗੁਰੂ ਇਤਨਾ ਬੇਅੰਤ ਹੈ ਨਾ, ਸਾਡੇ ਕਰੋੜਾਂ ਅਪਰਾਧ ਨਾਸ ਕਰ ਦਿੰਦਾ ਹੈ, ਸਾਨੂੰ ਅਨੇਕਾਂ ਤਰੀਕਿਆਂ ਨਾਲ ਜੀਵਨ ਜਿਉਣ ਦੀ ਜੁਗਤ ਸਮਝਾਉਂਦਾ ਹੈ। ਅਨਿਕ ਵਿਧੀ ਸਮਝਾਵੋ। ਸਾਡੀਆਂ ਗਲਤੀਆਂ ਨੂੰ ਮਾਫ ਕਰਕੇ ਗੁਰੂ ਵਡਿਆਈ ਬਖਸ਼ਦਾ ਹੈ ਅਨਿਕ ਜੁਗਤਾਂ ਨਾਲ। ਅਨਿਕ ਵਿਧੀ ਸਮਝਾਓ, ਅਨੇਕਾਂ ਜੁਗਤਾਂ ਨਾਲ ਜੀਵਨ ਜਿਉਣ ਦੀ ਜਾਚ ਸਿਖਾਉਂਦਾ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਵਾਰੋ। ਸਤਿਗੁਰੂ ਜੀ ਅੱਗੇ ਅਰਦਾਸ ਕਰਿਆ ਕਰੀਏ ਕਿ ਹੇ ਵਾਹਿਗੁਰੂ, ਅਸੀਂ ਜੀਵ ਆਤਮਿਕ ਜੀਵਨ ਦੀ ਸੋਝ ਤੋਂ ਸੱਖਣੇ ਹਾਂ, ਕਿ ਸਾਡੀ ਉਤਨੀ ਅਵਸਥਾ ਨਹੀਂ, ਸਾਨੂੰ ਅਕਲ ਥੋੜ੍ਹੀ ਹੈ, ਸਾਡੀ ਮੱਤ ਹੋਛੀ ਹੈ। ਤੂੰ ਫਿਰ ਵੀ ਆਪਣਾ ਮੁੱਢ ਕਦੀਮਾਂ ਵਾਲਾ ਪਿਆਰ ਬਖਸ਼ ਕੇ ਸਾਡੇ ਤੇ ਰਹਿਮਤ ਕਰ, ਸਾਨੂੰ ਸੋਝੀ ਬਖਸ਼। ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਸਾਡੀ ਲਾਜ ਰੱਖ ਕਿ ਅਸੀਂ ਹੋਛੀ ਮੱਤ ਵਾਲੇ ਹਾਂ, ਸਾਡਾ ਜੀਵਨ ਦੀ ਸੋਝ ਤੋਂ ਸੱਖਣੇ ਅਸੀਂ। ਇਹ ਗੁਰੂ ਅੱਗੇ ਪਿਆਰਿਓ ਅਰਦਾਸ ਕਰਿਆ ਕਰੀਏ। ਸਤਿਗੁਰੂ ਜੀ ਕਹਿੰਦੇ, ਹਮ ਅਗਿਆਨ ਅਲਪ ਮਤ ਥੋਰੀ।
ਅਗਿਆਨ ਭਾਵ ਹੋਛਾ, ਸਮਝ ਤੋਂ ਸੱਖਣੇ। ਸਤਿਗੁਰੂ ਜੀ ਕਹਿੰਦੇ ਜੀਵਨ ਦੀ ਆਤਮਿਕ ਦੀ ਸੋਝ ਤੋਂ ਜਿਹੜਾ ਮਨੁੱਖ ਸੱਖਣਾ ਹੈ, ਗੁਰੂ ਉਸ ਨੂੰ ਸੋਝੀ ਬਖਸ਼ਦਾ ਹੈ, ਜੀਵਨ ਜਿਉਣ ਦੀ ਜਾਚ ਬਖਸ਼ਦਾ ਹੈ। ਇਸ ਕਰਕੇ ਸਤਿਗੁਰੂ ਕਹਿੰਦੇ ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਕਹਿੰਦੇ ਜਿਹੜਾ ਜੀਵ ਗੁਰੂ ਦੇ ਸਹਾਰੇ ਰਹਿੰਦਾ ਹੈ, ਗੁਰੂ ਦੇ ਚਰਨਾਂ ਦਾ ਓਟ ਆਸਰਾ ਤੱਕਦਾ ਹੈ, ਗੁਰੂ ਨੂੰ ਹੀ ਅੰਗ ਸੰਗ ਸਹਾਈ ਵਰਤਦਾ ਹੈ, ਉਹ ਸੱਜਣ ਹੀ ਸਾਨੂੰ ਸੁੱਖ ਦੇਣ ਵਾਲੇ ਨੇ। ਉਹ ਗੁਰੂ ਦੇ ਪਿਆਰਿਆਂ ਦੀ ਸੰਗਤ ਕਰਿਆ ਕਰੋ। ਕਹਿੰਦੇ ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਸੁਹੇਲੇ ਭਾਵ ਸੁੱਖ ਦੇਣ ਵਾਲੀ ਜਗ੍ਹਾ। ਗੁਰੂ ਕਹਿੰਦਾ ਹੈ ਪਿਆਰਿਓ, ਗੁਰੂ ਦੀ ਸੰਗਤ ਵਿੱਚ ਆ ਕੇ ਬੈਠਣਾ, ਗੁਰੂ ਦੇ ਪਿਆਰਿਆਂ ਦੇ ਨਾਲ ਗੁਰੂ ਦੀ ਬਾਣੀ ਨੂੰ ਪੜ੍ਹਨਾ, ਇਹ ਜੀਵਨ ਦੀ ਜੁਗਤ ਹੈ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ ਤਿਨ ਪਾਇਓ ਜਿਸ ਕਿਰਪੈਨ। ਜਿਹੜੇ ਗੁਰੂ ਦੇ ਨਾਮ ਨੂੰ ਜੀਵਨ ਵਿੱਚ ਲਾਗੂ ਕਰ ਲੈਂਦੇ ਨੇ, ਅੰਮ੍ਰਿਤ ਨਾਮ ਨਿਰਮੋਲਕ, ਜਿਹੜੇ ਨਾਮ ਦੇ ਅਮੋਲਕ ਹੀਰੇ ਨੂੰ ਜੀਵਨ ਵਿੱਚ ਲਾਗੂ ਕਰ ਲੈਂਦੇ ਨੇ, ਸਤਿਗੁਰੂ ਜੀ ਕਹਿੰਦੇ ਫਿਰ ਉਹਨਾਂ ਦੇ ਜੀਵਨ ਵਿੱਚ ਕਦੇ ਰੁਕਾਵਟ ਨਹੀਂ ਆਉਂਦੀ, ਗੁਰੂ ਸਹਾਈ ਹੋ ਜਾਂਦਾ ਹੈ, ਫਿਰ ਉਹਨਾਂ ਦੇ ਜੀਵਨ ਵਿੱਚ ਸੁੱਖ ਬਣ ਜਾਂਦੇ ਹਨ ਸੱਜਣ ਸੁਹੇਲੇ। ਸੁੱਖ ਦੇਣ ਵਾਸਤੇ ਗੁਰੂ ਆਪ ਕਿਰਪਾ ਕਰ ਦਿੰਦਾ ਹੈ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਹੇ ਵਾਹਿਗੁਰੂ, ਸਾਡੀ ਰੱਖਿਆ ਕਰ। ਨਾਨਕ ਆਖਦਾ ਕਿ ਤੇਰੇ ਘਰ ਦੇ ਅਸੀਂ ਗੋਲੇ ਹਾਂ, ਗੁਲਾਮ ਹਾਂ, ਤੂੰ ਬਖਸ਼ਣ ਵਾਲਾ ਹੈ, ਸਾਨੂੰ ਬਖਸ਼ ਲੈ, ਸਾਡੇ ਤੇ ਕਿਰਪਾ ਕਰ, ਰਹਿਮਤ ਕਰ। ਅਬ ਹਰ ਰਾਖਨਹਾਰ ਚਿਤਾਰਿਆ, ਪਤਿਤ ਪੁਨੀਤ ਕੀਏ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਜਦੋਂ ਗੁਰੂ ਕਿਰਪਾ ਤੇ ਆ ਜਾਵੇ, ਗੁਰੂ ਵਡਿਆਈ ਦੇਣ ਤੇ ਆ ਜਾਵੇ ਪਿਆਰਿਓ, ਫਿਰ ਸਤਿਗੁਰੂ ਜੀ ਕਹਿੰਦੇ ਅਬ ਹਰ ਰਾਖਨਹਾਰ ਚਿਤਾਰਿਆ। ਜਦੋਂ ਗੁਰੂ ਰੱਖਣ ਤੇ ਆ ਜਾਵੇ, ਫਿਰ ਗੁਰੂ ਚਿਤਾਰਦਾ ਨਹੀਂ, ਗਲਤੀਆਂ ਨਹੀਂ ਚਿਤਾਰਦਾ, ਕੀਤੇ ਪਾਪ ਕੀਤੇ ਔਗਣ ਨਹੀਂ ਚਿਤਾਰਦਾ। ਪਤਿਤ ਪੁਨੀਤ ਕੀਏ ਖਿਨ ਭੀਤਰ। ਕਹਿੰਦੇ ਜਿਹੜੇ ਪਤਿਤ ਹੁੰਦੇ ਨੇ ਨਾ, ਨੀਵੇਂ ਹੁੰਦੇ ਨੇ, ਜਿਹੜੇ ਕ੍ਰੋਧੀ ਹੁੰਦੇ ਨੇ, ਕਾਮ ਵਾਸਨਾ ਦੇ ਰਹਿਤ ਹੁੰਦੇ ਨੇ, ਉਹਨਾਂ ਨੂੰ ਵੀ ਕਹਿੰਦੇ ਇੱਕ ਛਿਨ ਵਿੱਚ ਪੀਤਰ ਕਰ ਦਿੰਦਾ ਹੈ, ਸੁਚੱਜਾ ਬਣਾ ਦਿੰਦਾ ਹੈ। ਸਗਲਾ ਰੋਗ ਬਿਦਾਰਿਆ, ਉਹਨਾਂ ਦੇ ਕੀਤੇ ਕਰਮ ਕੱਟ ਕੇ ਉਹਨਾਂ ਨੂੰ ਨਿਰੋਗਤ ਕਰ ਦਿੰਦਾ ਹੈ, ਉਹਨਾਂ ਨੂੰ ਵਡਿਆਈ ਬਖਸ਼ ਦਿੰਦਾ ਹੈ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣ, ਨਾਮ ਦੀ ਸੋਝ ਬਖਸ਼ ਦੇਣ ਤਾਂ ਜੋ ਸਾਡਾ ਆਇਆ ਸਫਲ ਹੋ ਜਾਵੇ, ਅਸੀਂ ਵੀ ਇਸ ਸੰਸਾਰ ਤੋਂ ਮੁਕਤੀ ਦੀ ਪ੍ਰਾਪਤੀ ਕਰ ਲਈਏ, ਗੁਰੂ ਵਾਲੇ ਬਣ ਜਾਈਏ। ਗੁਰੂ ਸਾਡੇ ਤੇ ਰਹਿਮਤ ਕਰਨ, ਇਸੇ ਤਰ੍ਹਾਂ ਸੰਗਤ ਕਰਨ ਦਾ, ਬਾਣੀ ਪੜ੍ਹਨ ਦਾ ਬਲ ਬਖਸ਼ਦੇ ਰਹਿਣ। ਵਡਭਾਗੇ ਹਨ ਸਰੀਰ, ਜਿਹੜੇ ਘਾਲ ਕਰਦੇ ਨੇ, ਗੁਰੂ ਦੇ ਹੁਕਮਾਂ ਤੇ ਚੱਲ ਕੇ ਗੁਰੂ ਦੀ ਵਡਿਆਈ ਦੇ ਪਾਤਰ ਬਣਦੇ ਹਨ। ਸਤਿਗੁਰੂ ਜੀ ਸਭਨਾਂ ਦੇ ਪਰਿਵਾਰਾਂ ਵਿੱਚ ਤੰਦਰੁਸਤੀਆਂ ਬਖਸ਼ਣ, ਬਾਣੀ ਬਾਣੇ ਦਾ ਪ੍ਰਤਾਪ ਬਖਸ਼ਣ, ਤਾਂ ਜੋ ਆਇਆ ਸਾਡਾ ਸਫਲ ਹੋ ਜਾਵੇ। ਆਓ ਸਾਰੇ ਸਿਮਰਨ ਵਿੱਚ ਜੁੜੀਏ, ਤਾਂ ਜੋ ਸਾਡੇ ਵੀ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ।